ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ YouTube channel ਜਿਹਦਾ ਨਾਮ ਹੈ ਟੌਹਰ ਕੌਰ ਦੇ ਵਲੌਗ। I hope ਤੁਸੀਂ ਸਾਰੇ ਆਪਣੇ ਘਰ 'ਚ ਠੀਕ ਠਾਕ ਹੋਵੋਗੇ, ਸੁਰੱਖਿਅਤ ਹੋਵੋਗੇ ਤੇ ਗਰਮੀ ਤੋਂ ਬਚ ਕੇ ਰਹਿੰਦੇ ਹੋਵੋਗੇ।
देख देख ले।
ਸੋ ਸੋ ਸਤਿ ਸ਼੍ਰੀ ਅਕਾਲ ਬੋਲੋ।
ਸਤਿ ਸ਼੍ਰੀ ਅਕਾਲ।
ਬਾਂਹ ਛੱਡ ਮੇਰੀ।
हाँ, तो डर लग रहा है।
ਤੇ ਅਸੀਂ ਇਸ ਟਾਈਮ ਵਲੌਗ ਬਣਾਉਣ ਲੱਗੇ। ਬਹੁਤ ਜ਼ਿਆਦਾ ਗਰਮੀ ਸੀ, ਬਹੁਤ ਹੀ ਜ਼ਿਆਦਾ ਗਰਮੀ ਸੀ। ਸੋ ਦੇਖੋ ਮੌਸਮ।
दिखाता हूँ पार्ट बाद में तो।
ਨਹੀਂ ਨਹੀਂ, ਪਾਰਟ ਵਨ ਮੈਂ ਦਿਖਾਣੀ ਪਈ ਆਪਣੇ ਆਪ। ਦੇਖੋ ਦੇਖੋ ਦੇਖੋ, ਦੇਖਿਆ ਇਹ ਕਿੰਨਾ ਸੋਹਣਾ ਮੌਸਮ।
मुझे पार्ट बाद में दिखाना है।
ਪੁਲਿਸ ਵਾਲੇ ਦੇਖਦੇ ਆ ਪਾਰਟ ਡਿਪਾਰਟਮੈਂਟ 'ਚ, ਉਹ ਨਹੀਂ ਦੇਖਣਾ ਇੱਥੇ। ਦੇਖੋ ਕਿੰਨਾ ਸੋਹਣਾ ਮੌਸਮ ਹੋ ਗਿਆ। ਆਪਾਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੇ ਆ।
ਮਹਾ
ਉਹ ਦੇਖੋ, ਬਹੁਤ ਸੋਹਣਾ ਮੌਸਮ ਹੋ ਚੁੱਕਿਆ ਵਾ। ਇੱਧਰ ਤਾਂ ਕਾਲੀ ਘਟਾ ਛਾਈ ਹੋਈ ਹੈ। ਜਾਂ ਤਾਂ ਇਹ ਹਨੇਰੀ ਵੜ ਵਗ ਕੇ ਆਊਗਾ, ਜਾਂ ਤਾਂ ਇਹ ਹਵਾ ਚੱਲ ਕੇ ਉੱਡ ਜਾਣਾ ਵਾ, ਤੇ ਜਾਂ ਇਹ ਰਾਤ ਨੂੰ ਵਧੂਗਾ ਕਿ ਸਾਰੇ ਨੀਂਦ ਖਰਾਬ ਕਰੂਗਾ, ਜਿਹੜੇ ਵੀ ਹੁਣ ਸਾਡੇ ਵਰਗੇ ਕੋਠੇ ਉੱਤੇ ਇੱਦਾਂ ਚੁਬਾਰੇ 'ਤੇ ਸੌਂਦੇ ਆ। ਇੱਧਰੋਂ ਆਇਆ ਸੀ ਬੱਦਲ, ਇੱਧਰੋਂ ਸਾਫ਼ ਹੋ ਗਿਆ, ਇੱਧਰ ਸਾਰਾ ਭਰਿਆ ਪਿਆ ਹਾਲੇ। ਆਹ ਵਾ ਵੀ ਸੋ ਕਾਲੀ ਘਟਾ ਛਾਈ ਹੋਈ ਆ ਤੇ ਤੁਸੀਂ ਦੇਖ ਰਹੇ ਹੋ। ਉਹ ਸਾਡਾ ਗੁਰਦੁਆਰਾ ਸਾਹਿਬ, ਸਾਡੇ ਮੁਹੱਲੇ ਦਾ ਗੁਰਦੁਆਰਾ ਸਾਹਿਬ ਜੀ, ਦਰਸ਼ਨ ਕਰੋ ਜੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ, ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ੇ, ਸਾਰੇ ਅੰਗ ਸੰਗ ਸਹਾਈ ਰਹੇ ਜੀ। ਇੱਥੇ ਪਾਠ ਹੋ ਚੁੱਕਿਆ। ਸੋ ਦੇਖੋ ਤੁਸੀਂ ਤੁਸੀਂ ਹੁਣ ਮੈਨੂੰ ਇਹ ਦੱਸਿਓ, ਚਲੋ ਇੱਕ ਕੁਐਸਚਨ ਪਾਉਂਦੀ ਹਾਂ ਤੁਹਾਨੂੰ ਸਾਰਿਆਂ ਨੂੰ। ਤੁਸੀਂ ਇਹ ਦੇਖ, ਸਾਰੇ ਜਣੇ ਮੈਨੂੰ ਟੈਂਕੀਆਂ ਗਿਣ ਕੇ ਦੱਸਿਓ, ਕਿਹਦੇ ਘਰ ਨੀਲੀ ਟੈਂਕੀ ਹੈ, ਕਿਹਦੇ ਘਰ ਹਰੀ ਟੈਂਕੀ ਹੈ, ਕਿਹਦੇ ਘਰ ਬਲੈਕ ਟੈਂਕੀ ਹੈ। ਸਾਰੇ ਜਣੇ ਆਪਣੀ ਆਪਣੀ ਟੈਂਕੀਆਂ ਦੇ ਨਾਮ ਜ਼ਰੂਰ ਦੱਸਿਓ। ਇੱਕ ਫਨ ਆ ਤਾਂ ਮੈਨੂੰ ਦੱਸਿਓ ਜ਼ਰੂਰ। ਦੇਖੋ ਇੱਧਰ ਨੀਲੀਆਂ, ਕਾਲੀਆਂ, ਚਿੱਟੀਆਂ, ਹਰੀਆਂ, ਉਹ ਹਰੀ ਟੈਂਕੀ ਪਈ, ਉਹ ਬਲੂ ਪਈ, ਬਲੈਕ। ਤੁਹਾਡੇ ਘਰ ਕਿਹੜੀ ਕਿਹੜੀ ਟੈਂਕੀ ਹੈ, ਮੈਨੂੰ ਦੱਸਿਓ। ਜਸਟ ਅ ਫਨ ਕੁਐਸਚਨ, ਠੀਕ ਹੈ? ਇੱਕ ਫਨੀ ਜਿਹਾ ਕੁਐਸਚਨ ਆ ਮੇਰਾ, ਵੈਸੇ ਹੀ ਗੱਪ ਮਾਰੀ ਆ। ਵੈਸੇ ਜੇ ਇੰਟਰਸਟਡ ਹੋਇਆ ਪਲੀਜ਼ ਆਪਣੇ ਆਪਣੇ ਟੈਂਕੀਆਂ ਦੇ ਨਾਮ ਜ਼ਰੂਰ ਰੱਖਿਓ ਵੀ ਕਿਹਨਾਂ ਦੇ ਘਰ ਟੈਂਕੀ ਤੇ ਕਿਹਨਾਂ ਨੇ ਇੱਦਾਂ ਇਹਨੂੰ ਸਿਲਵਰ ਰੰਗ ਵਿੱਚ ਕਵਰ ਕੀਤਾ ਹੈ, ਜਿੱਦਾਂ ਸਿਲਵਰ 'ਚ ਕਵਰ ਕੀਤੀ ਹੋਈ ਹੈ। ਹੋਰ ਸੋ ਅੱਜ ਮੌਸਮ ਬਹੁਤ ਜ਼ਿਆਦਾ ਵਧੀਆ ਹੋ ਗਿਆ ਤੇ ਸੋ ਜਿਹੜੀ ਆਹ ਗਰਮੀ ਸੀ, ਥੋੜ੍ਹੀ ਜਿਹੀ ਰਾਹਤ ਮਿਲੀ, ਥੋੜ੍ਹੀ ਜਿਹੀ, ਮਤਲਬ ਕਿ ਕਹਿਣ ਦਾ ਜਿਹਦੇ ਮਤਲਬ ਕਿ ਏ ਸੀ ਦੇ ਵਿੱਚ ਨਹੀਂ ਸੌਂਦੇ, ਜਿਨ੍ਹਾਂ ਦੇ ਘਰ ਏ ਸੀ ਨਹੀਂ ਆ, ਕੂਲਰ ਦੀ ਹਵਾ 'ਚ ਸੌਂਦੇ, ਜਿੱਦਾਂ ਉੱਪਰ ਸੌਂਦੇ ਆ। ਉੱਪਰ ਨਹੀਂ ਸਾਡਾ ਕੂਲਰ ਆ, ਅਸੀਂ ਇੱਥੇ ਸੌਂਦੇ ਹਾਂ ਇੱਦਾਂ, ਮੰਜੇ ਇੱਥੇ ਹੁੰਦੇ ਸਾਡੇ ਅਤੇ ਇੱਥੇ ਸੋਈਦਾ। ਅਤੇ ਉਹ ਸਗੋਂ ਸਾਨੂੰ ਵੱਧ ਖੁਸ਼ੀ ਹੋ ਗਈ ਵੀ ਪਰਮਾਤਮਾ ਨੇ ਹੁਣ ਏ ਸੀ ਲਾ ਦਿੱਤੇ ਆ।
ਅਸੀਂ ਤਾਂ ਜਦੋਂ ਹੀ ਚੱਲਦੀ ਆ ਹਵਾ, ਅਸੀਂ ਕਹਾਂਗੇ ਰੱਬ ਨੇ ਏਸੀ ਚਲਾ ਦਿੱਤੇ ਸਾਡੇ ਲਈ, ਗਰੀਬਾਂ ਵਾਸਤੇ। ਤੇ ਦੇਖੋ ਅੱਜ ਕਿੱਦਾਂ ਫਿਰ ਰਾਤ ਨੂੰ ਫਿਰ ਕਿੱਦਾਂ ਸੋ ਹੋਣਾ, ਵੀ ਨੀਚੇ ਜਾ ਕੇ ਸੋਣਾ ਪੈਣਾ ਜਾਂ ਉੱਪਰ। ਸੱਜ ਇਸ ਬੱਦਲ ਦਾ ਵਾ, ਜਿਹੜੇ ਆਹ ਬੱਦਲ ਕਾਲਾ ਜਿਹਾ ਬਹੁਤ ਆਇਆ ਹੋਇਆ ਨਾ, ਇਹ ਦੇਖੋ ਕਿੱਧਰ ਨੂੰ ਜਾਂਦਾ। ਜਾਂ ਤਾਂ ਇਹ ਵੱਧ ਜੂਗਾ ਜਾਂ ਇਹ ਉੱਡ ਜੂਗਾ। ਜੇ ਤਾਂ ਰੁਕ ਗਿਆ, ਹਵਾ ਬੰਦ ਹੋ ਗਈ, ਫਿਰ ਬਾਰਿਸ਼ ਆਊਗੀ। ਬਹੁਤ ਵਧੀਆ mosam ਹੋ ਗਿਆ, ਠੰਡਾ ਠੰਡਾ। ਮੈਨੂੰ ਫਿਰ ਆਇਆ, ਮੈਂ ਕਿਹਾ ਚਲੋ ਵਲੌਗ ਬਣਾਉਂਦੇ ਹਾਂ ਤਾਂ ਸਭ ਨੂੰ ਦਿਖਾਉਂਦੇ ਹਾਂ ਵਿਊ ਕਿੰਨਾ ਸੋਹਣਾ ਆਈ। ਮੈਨੂੰ ਲੱਗਦਾ ਸਭ ਦੇ ਘਰ ਆਇਆ ਹੋਊਗਾ ਬਾਰਿਸ਼, ਸਭ ਦੇ ਘਰ ਆਈ ਹੋਣੀ ਆ ਬਾਰਿਸ਼, ਸੌਰੀ ਬਾਰਿਸ਼ ਕਹਿ ਤਾ, ਵੀ mosam ਹਵਾ ਸਭ ਦੇ ਮਤਲਬ ਕਿ ਇੱਦਾਂ ਦਾ ਵਧੀਆ ਹੋ ਗਿਆ ਹੋਣਾ। ਸੋ ਹੋਰ ਸੁਣਾਓ ਜੀ, ਸਿਹਤਾਂ ਸਭ ਦੀਆਂ ਕਿੱਦਾਂ, ਠੀਕ ਠਾਕ ਹੋ? ਹੂੰ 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 ਮੈਂ ਤੇ ਗਾਣਾ ਕੁਛ, ਮੈਨੂੰ ਇੱਕ ਗਾਣਾ, ਮੈਨੂੰ ਤਾਂ ਇੱਕ ਹੀ ਗਾਣਾ ਇੱਥੇ ਯਾਦ ਆ ਰਿਹਾ ਵਾ, ਕੁਛ ਕਹਿਤਾ ਹੈ ਇਹ ਸਾਵਨ ਕਿਆ ਕਹਿਤਾ ਹੈ, ਸ਼ਾਮ ਸਵੇਰੇ ਦਿਲ ਮੇ ਮੇਰੇ ਤੂੰ ਰਹਿਤਾ ਹੈ, ਹਾ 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 ਤੂੰ ਰਹਿਤਾ ਹੈ। ਨੇ ਮੇਰੇ ਤਾਂ ਟੌਹਰ ਕੌਰ ਦੀ ਟੌਹਰ ਹੀ ਸਾਰੀ ਖਰਾਬ ਹੋ ਗਈ ਇੱਦਾਂ ਦੀ ਗਰਮੀ ਦੇ ਵਿੱਚ ਰਹਿ ਰਹਿ ਕੇ। ਬਸ ਪੁੱਛੋ ਨਾ, ਪਰਮਾਤਮਾ ਬਸ ਇੱਦਾਂ ਹੀ ਕਿਰਪਾ ਬਣਾਈ ਰੱਖੀ। ਗਰਮੀ ਨੂੰ ਥੋੜ੍ਹਾ ਘਟਾ ਦੇ, ਅਸੀਂ ਨਹੀਂ ਕਹਿੰਦੇ ਵੀ ਗਰਮੀ ਆਉਣੀ ਆ, ਚਲੋ ਸੀਜ਼ਨ ਆਉਂਦੇ ਆ, ਥੋੜ੍ਹਾ ਘਟਾ ਦੇ ਇਹਨੂੰ, ਪੈਂਤੀ ਤੱਕ ਕਰ ਦੇ, ਚਲੋ ਚਾਲੀ ਸੰਤਾਲੀ ਤੱਕ ਪਹੁੰਚ, ਪੈਂਤੀ ਤੱਕ ਕਰ ਦੇ, ਪੈਂਤੀ ਤੱਕ ਸਹਿ ਹੋ ਜਾਣੀ ਹੈ ਪਲੀਜ਼। ਬਾਕੀ ਸਾਰਿਆਂ ਨੂੰ ਦੱਸਿਓ ਜਿਨ੍ਹਾਂ ਦੇ ਘਰ ਇੱਦਾਂ ਦਾ mosam ਹੋਇਆ, ਪਲੀਜ਼ ਦੱਸਿਓ। ਔਰ ਪਲੀਜ਼ ਟੈਂਕੀ ਦਾ ਨਾਮ ਜ਼ਰੂਰ ਲਿਖਿਓ, ਠੀਕ ਹੈ? ਤੁਹਾਡੇ ਘਰ ਕਿਹੜੀ ਟੈਂਕੀ ਆ, ਕਿਹੜੇ ਕਲਰ ਦੀ ਟੈਂਕੀ ਆ, ਟੈਂਕੀ ਨਹੀਂ, ਕਿਹੜੇ ਕਲਰ ਦੀ ਟੈਂਕੀ ਆ, ਵਾਈਟ ਆ, ਬਲੈਕ ਆ, ਗ੍ਰੀਨ ਆ, ਬਲੂ। ਹੂੰ ਜਸਟ ਫਨੀ ਜਿਹਾ ਕੁਐਸਚਨ ਹੀ ਆ, ਜਸਟ ਇਹ ਸੁਣ ਲਓ ਵੀ ਇੱਕ ਹਾਸਾ ਮਜ਼ਾਕ ਹੀ ਚੱਲਦਾ ਪਿਆ, ਠੀਕ ਹੈ? ਇਹਨੂੰ ਸੀਰੀਅਸ ਨਾ ਲਾਈਓ ਵੀ ਇੱਦਾਂ ਬੋਲ ਰਹੀ ਹੈ।
ਮੰਮੀ ਜੀ, ਤੂੰ ਕੀ ਕਰ ਰਹੀ ਹੋ?
ਮੈਂ ਕਿਆ ਕਰ ਰਹੀ ਹੂੰ? ਮੇਰੀ ਬੇਟੀ ਵੀ ਆ ਗਈ ਹੈ,
ਵਾਹ, ਮੋਟਾ ਆ ਗਿਆ।
ਉਹਨੂੰ ਮੋਟਾ ਕਹਿੰਦੀ ਹੈ। ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ।
ਯਾਰ
ਹੂੰ
जैस्मीन है, जैस्मीन है, जैस्मीन।
ਦਾ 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 ਦਾ।
जैस्मीन, मम्मी जी हमें पार्ट पार्ट में तो दिखाना होगा।
ਉਹ ਪਾਰਕ ਡਿਪਾਰਟਮੈਂਟ ਸਟੋਰ ਨਹੀਂ ਦੇਖਦੇ।
ਦਾ ਦਾ ਦਾ।
जैस्मीन बाद में करेगा, मुझे दिखाना है।
ਬਾਏ ਬਾਏ ਕਰਦੇ,
पार्ट डिपार्टमेंट में स्टोर
ਬਾਏ ਬਾਏ। ਇਹੀ ਸਾਡਾ ਵਲੌਗ ਸੀਗਾ ਜੀ, ਬਸ ਥੋੜ੍ਹਾ ਜਿਹਾ ਜਸਟ ਵਧੀਆ ਲੱਗਿਆ ਸੀ ਬਣਾਇਆ, ਤੇ ਜੇ ਤੁਹਾਨੂੰ ਪਸੰਦ ਆਇਆ ਸਾਰੇ ਲਾਈਕ ਕਰਿਓ, ਸ਼ੇਅਰ ਕਰਿਓ। ਇਹੀ ਸਾਡਾ ਮਿੰਨੀ ਵਲੌਗ ਸੀ। ਜੇ ਪਸੰਦ ਆਏ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਠੀਕ ਹੈ? ਜਿਹੜੇ ਨਵੇਂ ਆਣਗੇ ਉਹ ਪਲੀਜ਼ ਸਬਸਕ੍ਰਾਈਬ ਕਰਿਓ ਚੈਨਲ ਨੂੰ, ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਪੋਰਟ ਕਰਿਓ, ਠੀਕ ਹੈ ਜੀ? So thank you so much. ਮਿਲਦੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ, ਠੀਕ ਹੈ ਜੀ? ਅਗਲਾ ਕੋਈ ਸੁਹਾਵਣਾ mosam ਦੇਖ ਕੇ ਜੇ ਕਿਤੇ ਘੁੰਮਣ ਗਏ ਤਾਂ, ਵੈਸੇ ਪਤਾ ਨਹੀਂ ਭਾਈ ਜਾ ਹੋਣਾ ਕਿ ਨਹੀਂ।
ਸੋ ਇੰਨੇ ਕੀ ਸਾਡੀ ਹਾਜ਼ਰੀ ਪ੍ਰਵਾਨ ਕਰਿਓ ਜੀ। Bye bye, take care, bye bye, ਮਿਲਦੇ ਹਾਂ ਜੀ ਅਗਲੇ ਵਲੌਗ 'ਚ।